ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਹੋ ਚੁੱਕਾ ਵਾ ਕਰੀਬ ਸਾਢੇ ਪੰਜ ਦੇ ਕਰੀਬ ਸਵੇਰ ਦਾ। ਹੁਣ ਆਪਾਂ ਇਸ ਟਾਈਮ ਟਰੈਕਟਰਾਂ 'ਚ ਡੀਜ਼ਲ ਪਾਉਣਾ ਸ਼ੁਰੂ ਕਰ ਦਿੱਤਾ ਵਾ। ਡੀਜ਼ਲ ਪਾ ਕੇ ਟਰੈਕਟਰਾਂ ਦੇ ਵਿੱਚ ਆਪਾਂ ਤੋਰਾਂਗੇ।
ਰਾਤ ਦੀਆਂ ਸੰਗਤਾਂ ਡਟੀਆਂ ਵਾ, ਮਸ਼ੀਨਾਂ ਜਿਹੜੀਆਂ ਰਾਤ ਦੀਆਂ ਹੀ ਚੱਲਣ ਡੀਆਂ ਵਾ। ਹੁਣ ਤੇਲ ਪਾਣੀ ਪਾ ਕੇ ਤੇ ਫਿਰ ਕਰਤੀਆਂ ਰੈਡੀ। ਤੇ ਬਾਬੇ ਦੀ ਕਿਰਪਾ ਨਾਲ ਜਿਹੜਾ ਕੰਮ ਕਾਜ ਸੇਵਾ ਜਿਹੜੀ ਬਣਦੀ ਆ ਚੱਲ ਰਹੀ ਆ। ਤੇ ਤੁਸੀਂ ਬੰਨ ਜਿਹੜਾ ਦੇਖ ਸਕਦੇ ਵੱਜ ਰਿਹਾ ਵਾ, ਵਾਹਿਗੁਰੂ ਦੀ ਮਿਹਰ ਹੋ ਗਈ ਆ। ਟੈਂਕੀ ਨੂੰ ਲਾ ਕੇ ਟੁੱਲੂ ਪੰਪ ਤੇ ਨਾਲ ਲਾ ਕੇ ਪੈਪ ਵਿੱਚ ਜਿਹੜਾ ਲੋਹੇ ਦਾ ਪੈਪ ਪੱਕਾ ਪਾਤਾ ਵਿੱਚ ਉਹਦੇ ਨਾਲ ਲਾਤੀ ਨੋਜ਼ਲ ਪਾਣੀ ਕੱਢਣ ਤੇਲ ਕੱਢਣ ਵਾਸਤੇ। ਤੇ ਤੁਸੀਂ ਵੇਖ ਸਕਦੇ ਜੁਗਾੜ ਕਿੱਦਾਂ ਆਪਣਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਸਕੀਮ ਫੇਲ ਆ ਕਿ ਪਾਸ ਆ। ਸਾਡੇ ਹਿਸਾਬ ਨਾਲ ਤੇ ਪਾਸ ਹੀ ਆ, ਕਿਉਂਕਿ ਅਸੀਂ ਤੇ ਮੰਨ ਲਓ ਰੋਜ਼ ਟਰੈਕਟਰਾਂ ਤੇਲ ਪਾਉਣੇ ਆ। ਬਹੁਤ ਵਧੀਆ ਜੁਗਾੜ ਆ। ਪੰਪ ਤੇ ਪਹੁੰਚੇ ਆਪਾਂ ਹੁਣ ਟੈਂਕੀ ਡੀਜ਼ਲ ਦੀ ਭਰਾਉਣ। ਇੱਕ ਲੱਖ ਵੀਹ ਹਜ਼ਾਰ ਦਾ ਜਿਹੜਾ ਡੀਜ਼ਲ ਆਪਾਂ ਨੂੰ ਸੇਵਾ ਵਿੱਚ ਇੱਥੇ ਮਤਲਬ ਵੀਰਾਂ ਨੇ ਪਰਚੀ ਭੇਜੀ ਤੇ ਉਦੋਂ ਆਪਾਂ ਡੀਜ਼ਲ ਲੈਣ ਆਏ ਆ।
ਸਹੀ ਤਾਂ ਹੁੰਦਾ ਅਜੇ ਤੱਕ।
ਸਹੀ ਲੱਗਦਾ ਮੀਟਰ ਤੇ
ਦੋ ਸੌ ਵੀਹ ਲੀਟਰ ਪੈਂਦਾ, ਮੈਨੂੰ ਪਤਾ ਇਹਨਾਂ ਚੋਂ। ਦੋ ਸੌ ਦਸ ਹੋ ਗਿਆ।
ਦੋ ਸੌ ਵੀਹ ਪੈਣਾ ਪੂਰਾ ਚ।
ਇਸ ਟਾਈਮ ਵੀਰ ਹੋਣੀ ਆਏ ਆ ਚੰਡੀਗੜ੍ਹ ਤੋਂ, ਤੇ ਵੀਰ ਹੋਣਾ ਨੇ ਵੀਰ ਹੋਣਾ ਦਾ ਬਹੁਤ ਸੋਹਣਾ ਗਾਣਾ ਸਾਨੂੰ ਉਹਨਾਂ ਨੇ ਸ- ਦਿਖਾਇਆ, ਬੋਲ ਕੇ ਸੁਣਾਇਆ। ਬਹੁਤ ਸੋਹਣਾ ਗਾਣਾ ਵਾ ਇਹਨਾਂ ਦਾ। ਤੇ ਆਪਣੇ ਪਿੰਡ ਇਸ ਟਾਈਮ ਪਹੁੰਚੇ ਆਲੀ ਕਲਾਂ। ਇਹ ਹੁਣ ਵੀਰ ਹੋਣੀ ਸ਼ੂਟਿੰਗ ਕਰਨਗੇ ਇੱਥੇ ਆਪਣੇ ਟਰੈਕਟਰ ਚੱਲਦਿਆਂ ਦੀ, ਤੇ ਦਸਾਂ ਪੰਦਰਾਂ ਦਿਨਾਂ 'ਚ ਇਹਨਾਂ ਦਾ ਗਾਣਾ ਆਣਾ ਵਾ। ਚਲੋ ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ ਬਹੁਤ ਹੀ ਬਹੁਤ ਹੀ।
ਗਾਣਾ ਸ਼ੂਟ ਕਰਨਾ ਦੱਸ ਕੇ ਆਏ ਇੱਥੇ ਵੀਰ ਹੋਣੀ।
ਆ ਵੀਰ ਹੋਣੀ ਆਪਣੇ ਤੋਂ ਚੰਡੀਗੜ੍ਹ ਤੋਂ ਪਹੁੰਚੇ ਆ ਤੇ ਗਾਣੇ ਦੀ ਸ਼ੂਟਿੰਗ ਹੋ ਰਹੀ ਆ ਆਲੀ ਕਲਾਂ ਤੋੜ ਦੇ ਉੱਤੇ। ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ। ਗਾਣਾ ਇਹਨਾਂ ਦਾ ਵੀਰ ਉਹਨਾਂ ਦਾ ਬਹੁਤ ਸੋਹਣਾ ਵਾ, ਇਹਨਾਂ ਨੇ ਸਾਨੂੰ ਬੋਲ ਕੇ ਸੁਣਾਏ, ਚਾਰ ਚਾਰ ਲਾਈਨਾਂ, ਚੰਦ ਲਾਈਨਾਂ ਸੁਣਾਈਆਂ, ਬਹੁਤ ਸੋਹਣੀਆਂ, ਬਹੁਤ ਵਧੀਆ ਸੁਨੇਹਾ ਦੇ ਰਹੇ ਆ Song ਦੇ ਵਿੱਚ ਤੇ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ। ਪ੍ਰਧਾਨ ਸਾਹਿਬ, ਕੀ ਕੀ ਵਿਚਾਰ ਤੁਹਾਡੇ?
ਉਹ ਵੀਰ ਆਏ। ਇਹ ਵਿਚਾਰ ਗਾਣਾ ਸੁਣ ਕੇ ਮਤਲਬ ਕਿ ਲੋਕਾਂ ਨੂੰ ਕੀ ਕਹਿੰਦੇ ਹੁੰਦੇ ਆ, ਜਾਗਰੂਕਤਾ ਮਿਲਦੀ ਆ।
ਜਾਗਰੂਕ, ਹਾਂ, ਬਹੁਤ ਸੋਹਣੇ ਆ ਮਤਲਬ ਨਾ।
ਤੇ ਵੀਰ ਦੇ ਉਹ ਮੁੰਡਾ ਜਿਹੜਾ ਚਿੱਟੇ ਕੁੜਤੇ ਪਜਾਮੇ ਵਾਲਾ, ਉਹਨਾਂ ਦਾ ਗਾਣਾ ਵਾ, ਉਹ ਕਲਿੱਪ ਲੈਣ ਲੱਗਿਆ ਟਰੈਕਟਰਾਂ
ਹਾਂ, ਕਲਿੱਪ ਲੈ ਲਗੇ। ਹਾਂ, ਜੋ ਚੰਦ ਲਾਈਨਾਂ ਉਹਨਾਂ ਨੇ ਸਾਨੂੰ ਸੁਣਾਈਆਂ, ਬਹੁਤ ਸੋਹਣੀਆਂ ਲਾਈਨਾਂ ਵਾ। ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ। ਪਹੁੰਚ ਚੁੱਕੇ ਆਲੀ ਕਲਾਂ।
ਬੰਨ ਵੀ ਵੱਜਣ ਡਿਆ।
ਬੰਨ ਬਹੁਤ ਬੰਨ ਤੁਸੀਂ ਵੇਖ ਸਕਦੇ ਆ, ਕੱਲ ਦੇ ਵਿੱਚ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਵੀ ਚੌਹਾਂ ਪੰਜਾਂ ਕਿੱਲਿਆਂ ਦੇ ਵਿੱਚ ਬੰਨ ਵੱਜਿਆ ਗਿਆ, ਯਾਨੀ ਕਿ ਅਠਾਰਾਂ ਫੁੱਟ ਚੌੜਾ ਹੋ ਚੁੱਕਿਆ ਬੰਨ।
ਹਾਂ,
ਤੇ ਅੱਗੇ ਦੇ ਸੇਵਾਵਾਂ ਸੰਗਤ ਦੇ ਸਹਿਯੋਗ ਐਨ ਆਰ I ਵੀਰਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ।
ਸੰਗਤ ਦੇ ਸੰਯੋਗ ਨਾਲ। ਉਹ ਵੀਰ ਜਿਹੜੇ ਆਏ ਆ, ਉਹ ਪਾਸੋਂ ਲੁਧਿਆਣੇ ਤੋਂ ਆਏ ਟਰੈਕਟਰ, ਉਹਦੇ ਦੋ ਤਿੰਨ ਸੇਵਾ ਚ ਆਏ ਸਵਰਾਜ ਸਵਰਾਜ ਟਰੈਕਟਰ ਜਿਹੜੇ ਸਵਰਾਜ ਟਰੈਕਟਰ ਲੈ ਕੇ ਜਿਹੜੇ ਲੁਧਿਆਣੇ ਤੋਂ।
ਹਾਂ, ਉਹ ਉਹ ਮਸ਼ੀਨਾਂ ਚੱਲ ਰਹੀਆਂ ਵਾ। ਆ ਵੀਰ ਹੋਣੀ ਆਏ ਆ, ਸਵਰਾਜ ਟਰੈਕਟਰ ਲੈ ਕੇ ਆਏ ਆ ਇਹ ਵੀਰ ਲੁਧਿਆਣੇ ਤੋਂ। ਇਹਨਾਂ ਕਿਹਾ ਵੀ ਜਿੰਨੇ ਦਿਨ ਵੀ ਤੁਹਾਡੇ ਇੱਥੇ ਸੇਵਾਵਾਂ ਚੱਲਣਗੀਆਂ, ਉਨੇ ਦਿਨ ਅਸੀਂ ਇੱਥੇ ਰਵਾਂਗੇ। ਇਹਨਾਂ ਦਾ ਵੀਰਾਂ ਦਾ ਸਾਡਾ ਸਾਡੇ ਵੱਲੋਂ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਅੱਜ ਰੇਸ ਕਰ ਲਾ ਵੇ ਨੰਬਰਦਾਰਾ। ਅੱਜ ਸਾਡੇ ਨੰਬਰਦਾਰ ਨੇ ਨਾਲ ਕਿਰਾਇਆ ਵੀ ਮਰਾਇਆ ਵਾ ਤੇ ਬਹੁਤ ਉਤਸ਼ਾਹ ਦੇ ਨਾਲ ਸੇਵਾ ਵੀ ਕੀਤੀ ਆ। ਜਿੱਦਾਂ ਵੀਰ ਵੇਖੋ ਵੀ ਜਿੱਦਾਂ ਵੀ ਆਪਣੇ ਕੋਲ ਵੀਰ ਪਹੁੰਚੇ ਆਪਣੇ ਇੱਕ ਬੋਲ ਤੇ ਆ ਇਹਨਾਂ ਦਾ ਗਾਣਾ ਵਾ ਵੀਰਾਂ ਦਾ, ਤੇ ਆਪਣੇ ਰਣਜੀਤ ਢਿੱਲੋਂ ਵੀਰ ਜਿਹੜੇ ਆਪਣਾ ਇਹਨਾਂ ਨੇ ਗਾਣਾ ਜਿਹੜਾ ਬਣਾਇਆ ਵਾ, ਇਹਨਾਂ ਵੀਰਾਂ ਨੂੰ ਸਾਨੂੰ ਬਹੁਤ ਪਿਆਰਾ ਲੱਗਾ। ਅੱਜ ਸਵੇਰ ਦਾ ਸਾਡੇ ਟਰੈਕਟਰਾਂ ਤੇ ਗਾਣਾ ਇਹ ਚੱਲਣ ਡਿਆ ਸੀ ਤੇ ਭਾਜੀ ਹੁਣੀ ਆਪ ਖੁਦ ਇੱਕ ਬੋਲ ਤੇ, ਮੈਂ ਮਾੜਾ ਜਿਹਾ ਇੱਕ ਦਿਨ ਇਹਨਾਂ ਨੂੰ ਵੀਰਾਂ ਨੂੰ ਫੋਨ ਲਾਇਆ ਵੀ ਜਰੂਰ ਸਾਡੇ ਇੱਥੇ ਨਗਰ ਦੇ ਵਿੱਚ ਪਹੁੰਚੋ, ਤੇ ਇਹ ਵੀਰ ਉਸੇ ਵੇਲੇ ਇੱਕ ਬੋਲ ਤੇ ਸਾਡੇ ਤੋਂ ਹਿਸਾਬ ਨਾਲ, ਹਰਿਆਣੇ ਤੋਂ ਨਾ ਵੀਰ ਜੀ, ਹਰੇ ਫਤਿਹਾਬਾਦ ਡਿਸਟ੍ਰਿਕਟ ਡਿਸਟ੍ਰਿਕਟ ਤੋਂ ਵੀਰ ਆਪਣੇ ਕੋਲ ਇੱਕ ਬੋਲ ਤੇ ਪਹੁੰਚੇ। ਆਪਾਂ ਵੀਰ ਦਾ ਵੱਧ ਤੋਂ ਵੱਧ ਸਪੋਰਟ ਕਰੀਏ ਜਿੰਨੀ ਵੀ ਹੋ ਸਕੇ, ਕਿਉਂਕਿ ਜਿਹੜੀ ਸਪੋਰਟ ਆ ਨਾ ਸੰਗਤਾਂ ਦੇ ਸੰਯੋਗ ਦੇ ਨਾਲ ਆਪਾਂ ਜਿੱਥੇ ਮਰਜ਼ੀ ਵੀਰ ਨੂੰ ਪਹੁੰਚਾ ਸਕਦੇ ਆ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਜਿਹੜੇ ਵੀ ਆਪਣੇ ਚੈਨਲਾਂ ਤੇ ਆਪਣੇ ਨਾਲ ਜੁੜੇ ਆ, ਉਹ ਵੱਧ ਤੋਂ ਵੱਧ ਵੀਰ ਨੂੰ ਸਪੋਰਟ ਕਰੋ। ਭਾਜੀ ਹੁਣੀ ਵੀ ਕੁਛ ਤੁਹਾਨੂੰ ਦੱਸਣਗੇ।
ਚਾਹੀਦੀ।
ਹਾਂਜੀ, ਜਿਹੜੀ ਆ- ਅੱਜ ਆਪਾਂ ਦੇਖ ਰਹੇ ਹਾਂ, ਅਸੀਂ ਅੱਜ ਗਰਾਊਂਡ ਲੈਵਲ ਤੇ ਪਹੁੰਚੇ ਹਾਂ ਤੇ ਸਾਨੂੰ ਵੇਖ ਕੇ ਬੜਾ ਦੁੱਖ ਲੱਗਾ, ਕਿਉਂਕਿ ਜਿੰਨਾ ਜਿੰਨਾ ਨੁਕਸਾਨ ਭਾਜੀ ਉਹਨਾਂ ਦੇ ਅਸੀਂ ਆ ਸਾਰਾ ਦੇਖਿਆ, ਲਾਗੇ ਲਾਗੇ ਜਿੰਨੇ ਵੀ ਏਰੀਏ ਦੇ ਪਿੰਡ ਵਾ, ਪੰਦਰਾਂ ਤੋਂ ਵੀਹ ਪਿੰਡ ਵਾ ਤਕਰੀਬਨ, ਜਿਨ੍ਹਾਂ ਦੇ ਵਿੱਚ ਬਹੁਤ ਤਕੜਾ ਨੁਕਸਾਨ ਹੋਇਆ ਵਾ।
ਹੂੰ
ਤੇ ਅਸਲ ਜਿਹੜਾ ਗਰਾਊਂਡ ਲੈਵਲ ਤੇ ਆਣ ਕੇ ਹੀ ਪਤਾ ਲੱਗਦਾ, ਕਿਉਂਕਿ ਅਸੀਂ ਦੇਖ ਕੇ ਸਾਡੇ ਤੋਂ ਆਪ ਨਹੀਂ ਰਿਹਾ ਗਿਆ। ਹੁਣ ਅਸੀਂ ਅੱਜ ਸਪੈਸ਼ਲ ਟਾਈਮ ਕੱਢ ਕੇ ਜ਼ਰੂਰ ਭਰਾ ਨੂੰ ਸਾਡੇ ਨੂੰ ਮਿਲ ਕੇ ਅ, ਅੱਜ ਆਏ ਮਿਲਣ ਆਏ ਹਾਂ, ਕਿਉਂਕਿ ਇਹਨਾਂ ਦਾ ਸਪੈਸ਼ਲ ਸਾਨੂੰ ਫੋਨ ਆਇਆ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਭਰਾ, ਮਤਲਬ ਇਹ ਸਾਡੇ ਪੰਜਾਬੀਅਤ, ਸਾਡੇ ਪੰਜਾਬ ਦੇ ਸਾਰੇ ਜਿੰਨੇ ਵੀਰ ਕਿਸਾਨ ਭਰਾ ਨੇ, ਇਹ ਅੱਗੇ ਹਮੇਸ਼ਾ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ ਹਮੇਸ਼ਾ। ਤੇ ਜਿੱਦਾਂ ਆਹ ਜਿਹੜਾ ਭਾਣਾ ਅੱਜ ਹੋਇਆ ਵਾ, ਮੇਰੇ ਗਾਣੇ ਦੇ ਵਿੱਚ ਵੀ ਇਹੀ ਬੋਲ ਆ ਕਿ ਭਾਣਾ ਰੱਬ ਦਾ ਮੰਨ ਫਿਰ ਉੱਠਣਾ, ਹਾਰ ਮੰਨਣੀ ਨਹੀਂ ਕਦੇ ਵੀ ਪੰਜਾਬ ਤੋਂ।
ਪੰਜਾਬ।
ਇਹ ਪੰਜਾਬ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਵਾ। ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੀ ਇਹ ਪੰਜਾਬ ਆਪਣਾ ਦਿਨ ਦੁੱਗਣੀ ਚਾ- ਰਾਤ ਚੌਗਣੀ ਤਰੱਕੀ ਕਰੇਗਾ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਇਹ ਸਾਡੇ ਭਰਾਵਾਂ ਨੂੰ। ਹਲੋ ਜੀ।
ਵੇਖੋ ਵੀਰ ਜੀ, ਕਿੱਡੇ ਵਧੀਆ ਬੋਲ ਵਾ। ਇਹਦੇ ਨਾਲ ਸਾਨੂੰ ਪਤਾ ਵੀ ਲੱਗਾ ਜਦੋਂ ਸੰਗਤਾਂ ਨੇ ਆਪਣਾ ਸਹਿਯੋਗ ਦਿੱਤਾ ਵੀ ਵਾਕਿਆ ਹੀ ਪੰਜਾਬ ਦੇ ਵਿੱਚ ਜੇ ਸ- ਜਿੱਦਾਂ ਸੂਰਮੇ ਆ, ਇੱਕ ਦੂਜੇ ਦਾ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਇਹ ਵੀਰ ਦੇ ਬੋਲ ਕੱਲਾ ਕੱਲਾ ਜਿਹੜਾ ਬੋਲ ਬਹੁਤ ਸੱਚਾ ਵਾ। ਇੱਕ ਫੋਨ ਦੇ ਉੱਤੇ ਵੀਰ ਨੂੰ ਮੈਂ ਆਖਿਆ ਵੀ ਵੀਰ ਜੀ ਜ਼ਰੂਰ ਸਾਡੇ ਇਲਾਕੇ ਦੇ ਵਿੱਚ ਆਓ, ਤੇ ਭਾਜੀ ਹੁਣੀ ਉਸੇ ਵੇਲੇ ਉਹ ਕਿੱਥੋਂ ਆ, ਇਹ ਕਿਹੜਾ ਤੁਸੀਂ ਦੱਸਿਆ, ਫਤਿਹਾਬਾਦ ਹਰਿਆਣੇ ਚੋਂ ਵੀਰ ਮਾ- ਉੱਥੋਂ ਚੇਚਾ ਆਪਾਂ ਨੂੰ ਮਿਲਣ ਵੀ ਇੱਥੇ ਆਏ ਆ।
ਫਤਿਹਾਬਾਦ, ਫਤਿਹਾਬਾਦ ਹਾਂਜੀ। ਵੈਸੇ ਮੋਹਾਲੀ ਤੋਂ ਆਏ ਆ, ਵੈਸੇ ਮੋਹਾਲੀ ਤੋਂ।
ਇਹ ਨਹੀਂ ਕਹਿੰਦੇ ਵੀ ਆਪਾਂ ਪ੍ਰਮੋਸ਼ਨ ਕਰਾਉਣ ਵੀਰ ਆਏ ਆ, ਬਸ ਸਿਰਫ ਪਿਆਰ ਹੁੰਦਾ ਵਾ। ਇਹਨਾਂ ਭਾਜੀ ਉਹਨਾਂ ਮੈਸੇਜ ਕੀਤਾ ਸੀ ਤੇ ਇਹਨਾਂ ਨੇ ਜਦੋਂ ਦੁੱਖ ਸਮਝਿਆ ਆਪਣਾ, ਤੇ ਭਾਈ ਕਹਿੰਦੇ ਵੀ ਅਸੀਂ ਉਹ ਤੁਹਾਨੂੰ ਜ਼ਰੂਰ ਮਿਲਣ ਆਵਾਂਗੇ, ਤੇ ਅੱਜ ਇੱਕ ਬੋਲ ਤੇ ਭਾਜੀ ਹੁਣੀ ਇੱਥੇ ਆਏ ਆ। ਇਹ ਕੋਈ ਇਹਦੇ ਵਿੱਚ ਕਈ ਵੀਰ ਗਲਤ ਵੀ ਸੋਚਣਗੇ ਵੀ ਭਾਜੀ ਹੁਣੀ ਪ੍ਰਮੋਸ਼ਨ, ਇਹਨਾਂ ਨੂੰ ਪ੍ਰਮੋਸ਼ਨਾਂ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਦੀ ਕਲਮ ਵਾ। ਇਹ ਕਲਮ ਦੇ ਨਾਲ ਕੁਝ ਵੀ ਲਿਖ ਕੇ, ਸੱਚੇ ਬੋਲ ਲਿਖ ਕੇ ਜਿਹੜਾ ਵਾ ਉਹ ਕਿਤੇ ਵੀ ਪਹੁੰਚਾ ਸਕਦੇ। ਇਹਨਾਂ ਨੂੰ ਪ੍ਰਮਾਤਮਾ ਹੋਰ ਇਹਨਾਂ ਦੀ ਕਲਮ ਨੂੰ ਜਿਹੜੀ ਆ ਸਮੱਤ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵੀ ਪ੍ਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਜਿਹੜਾ ਕਿ ਇਹ ਵੀਰ ਚੜ੍ਹਦੀ ਕਲਾ ਦੇ ਵਿੱਚ ਸਾਰੇ ਵੀਰ ਰਹਿਣ। ਇਹਨਾਂ ਵੀਰਾਂ ਦਾ ਸਾਡੇ ਆਲੀ ਕਲਾਂ ਨਗਰ ਆਉਣ ਤੇ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸਾਡਾ ਸਮੂਹ ਇਲਾਕਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ।
ਕੋਈ ਨਹੀਂ, ਹੁਣ ਆਪਾਂ ਇੱਕ ਰੀਲ ਬਣਾ ਲਈਏ।
ਹਾਂ।